jaswinder Singh ji.
ਕਿੱਥੋਂ ਰਹਿਣ ਵਾਲੇ?
ਪਿੰਡ ਲੱਖਾ ਕੇ ਮੁਸਾਹਿਬ ਤੋਂ ਜੀ।
ਅੱਛਾ ਜੀ, ਇਹ ਕਿਹੜੇ ਤਹਿਸੀਲ ਚ ਪੈਂਦਾ?
ਇਹ ਅ, Fazilka.
ਅੱਛਾ ਜੀ, ਇਹ ਕਿਵੇਂ ਮਕਾਨ ਡਿੱਗਿਆ ਤੁਹਾਡੇ?
ਇਹ ਮਕਾਨ ਕੱਲ ਬਾਰਿਸ਼ ਬਹੁਤ ਜ਼ਿਆਦਾ ਪਈ।
ਅੱਛਾ ਜੀ।
ਅਸੀਂ ਤਾਂ ਮ, ਦਿਹਾੜੀ ਦੱਪੇ ਵਾਲੇ ਬੰਦੇ ਆ, ਝੋਨਾ ਬਾਹਰ ਲਾਣ ਗਏ ਸੀਗੇ।
ਅੱਛਾ ਜੀ।
ਸਾਨੂੰ ਇੱਥੋਂ ਪਿੰਡ ਦੇ ਨੇ, ਆਂਢ ਗੁਆਂਢ ਦੇ ਨੇ ਸਾਨੂੰ ਫੋਨ ਕਰਕੇ ਕਿਹਾ ਵੀ ਤੁਹਾਡੇ ਕਮਰੇ 'ਚ ਬਹੁਤ ਪਾਣੀ ਹੈ।
ਅੱਛਾ ਜੀ।
ਅਸੀਂ ਰਾਤ ਤਕਰੀਬਨ ਦਸ ਕੁ ਵਜੇ ਪਹੁੰਚੇ।
ਹਾਂਜੀ।
ਆ ਕੇ ਘਰ ਦੀ ਹਾਲਾਤ ਵੇਖੀ, ਬਹੁਤ ਹੀ ਮਾੜੀ ਸੀਗੀ।
ਅੱਛਾ ਜੀ।
ਫਿਰ ਰਾਤ ਅਸੀਂ ਬਹੁਤ ਰਾਤ ਔਖੀ ਕੱਟੀ ਦਿਨੇ ਬਾਹਰ ਹੀ ਬਹਿ ਕੇ।
ਹਾਂਜੀ।
ਫਿਰ ਜਦੋਂ ਦਿਨ ਹੋਇਆ ਦਿਨ ਹੋਇਆ ਤੇ ਸਮਾਨ ਬਾਹਰ ਕੱਢਿਆ ਤੇ ਮੀਂਹ ਬਹੁਤ ਪੈ ਰਿਹਾ ਸੀ।
ਠੀਕ ਹੈ ਜੀ।
ਤੇ ਫਿਰ ਕਿਸੇ ਦੀ ਮਿੰਨਤ ਕੀਤੀ ਆਂਢ ਗੁਆਂਢ ਦੀ ਵੀ ਸਾਡੇ ਤਾਂ ਕਮਰੇ ਬੈਠ ਗਏ ਨੇ, ਵੀ ਤੁਸੀਂ ਸਾਨੂੰ ਸਮਾਨ ਰੱਖਣ ਦਿਓ ਦੋ ਚਾਰ ਦਿਨ, ਫਿਰ ਅਸੀਂ ਕੋਈ ਹੱਲ ਕਰਦੇ ਹਾਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਹੁਣ ਸਾਡੇ ਕੋਲ ਸਿਰ ਲੁਕਾਉਣ ਨੂੰ ਬਿਲਕੁਲ ਹੀ ਜਗ੍ਹਾ ਹੈ ਨਹੀਂ। ਦੋ ਕਮਰੇ ਸੀਗੇ ਕੱਚੇ ਆ, ਛੋਟੇ ਛੋਟੇ ਬੱਚੇ ਹੈਗੇ ਆ।
ਹਾਂਜੀ। ਹਾਂਜੀ।
ਇਹ ਬੱਚੇ ਹੁਣ ਮੈਂ ਲੈ ਕੇ ਜਾਵਾਂ ਤੇ ਕਿੱਥੇ ਲੈ ਕੇ ਜਾਵਾਂ?
ਹਾਂਜੀ।
ਵੀ ਇਹ ਸਰਕਾਰ ਮੇਰੇ ਹਾਲਾਤ ਵੇਖ ਕੇ ਤੇ ਮੈਨੂੰ ਵੀ ਰਹਿਣ ਦਾ ਕੋਈ ਟਿਕਾਣਾ ਬਣਾਉਣ ਦੀ ਕਿਰਪਾ ਕਰਨ।
ਕੋਈ ਸਰਪੰਚ ਮੈਂਬਰ ਨੂੰ ਕੀਤੀ ਇਤਲਾਹ?
ਹਾਂਜੀ, ਸਰਪੰਚ ਕੋ ਗਿਆ ਸੀਗਾ ਸਵੇਰੇ।
ਹਾਂਜੀ।
ਦੋਵੇਂ ਜੀ ਅਸੀਂ ਗਏ, ਸਰਪੰਚ ਸਾਹਿਬ ਆ ਕੇ ਸਾਡਾ ਤੁਸੀਂ ਹਾਲਾਤ ਵੇਖੋ।
ਹਾਂਜੀ।
ਅਜੇ ਤੱਕ ਕੋਈ ਸਰਪੰਚ ਨਹੀਂ ਪਹੁੰਚਿਆ ਜੀ, ਨਾ ਕੋਈ ਮੈਂਬਰ ਪਹੁੰਚਿਆ। ਵੀ ਇਹਨਾਂ ਵੀ ਪਿੰਡ ਦਿਆਂ ਨੂੰ ਸੱਦਿਆ ਸੀਗਾ ਵੀ ਮੇਰਾ ਆ ਕੇ ਸਮਾਨ ਕਢਾਓ, ਵੀ ਸਮਾਨ ਤਾਂ ਨਾ ਟੁੱਟੇ।
ਅੱਛਾ ਜੀ। ਹਾਂਜੀ।
ਵੀ ਇਹਨਾਂ ਵੀ ਆਂਢ ਗੁਆਂਢ ਦਿਆਂ ਨੇ ਬਹੁਤ ਹੈਲਪ ਕੀਤੀ, ਸਮਾਨ ਕਢਾਇਆ।
ਠੀਕ ਹੈ। ਹਾਂਜੀ।
ਕਿਸੇ ਦੇ ਘਰੇ ਪੜੋਸੀਆਂ ਦੀ ਮਿੰਨਤ ਕੀਤੀ, ਉਹਨਾਂ ਦੇ ਘਰੇ ਸਮਾਨ ਰਖਾਇਆ।
ਠੀਕ ਹੈ ਜੀ। ਕੀ ਨਾਮ ਹੈ ਤੁਹਾਡਾ?
ਕਰਮਜੀਤ।
ਕਿੱਥੋਂ ਰਹਿਣ ਵਾਲੇ?
ਲੱਖੇ ਸਾਹਿਬ।
ਅੱਛਾ ਜੀ, ਇਹ ਮਕਾਨ ਤੁਹਾਡਾ ਸੀਗਾ?
ਹਾਂਜੀ।
ਕਿਵੇਂ ਡਿੱਗਿਆ?
ਇਹ ਬਾਰਿਸ਼ ਕਰਕੇ ਡਿੱਗਿਆ, ਅਸੀਂ ਤਾਂ ਝੋਨਾ ਲਾਉਣ ਗਏ ਸੀ।
ਅੱਛਾ ਜੀ।
ਤੇ ਸਾਨੂੰ ਆਂਢ ਗੁਆਂਢ ਨੇ ਫੋਨ ਕੀਤਾ ਵੀ ਤੁਹਾਡੇ ਕਮਰਿਆਂ 'ਚ ਬਹੁਤ ਜ਼ਿਆਦਾ ਪਾਣੀ ਹੈ।
ਹਾਂਜੀ। ਅੱਛਾ ਜੀ।
ਤੇ ਅਸੀਂ ਫਿਰ ਰਾਤ ਦਸ ਵਜੇ ਆਏ।
ਠੀਕ ਹੈ ਜੀ।
ਆ ਕੇ ਵੇਖਿਆ ਤਾਂ ਬਹੁਤ ਹਾਲਾਤ ਮਾੜੀ ਸੀ। ਫਿਰ ਅਸੀਂ ਰਾਤ ਬਹੁਤ ਔਖੀ ਕੱਢੀ ਹੈ।
ਅੱਛਾ ਜੀ। ਕੀ ਮੰਗ ਕਰ ਰਹੇ ਹੋ?
ਹੁਣ ਮੰਗ ਕਰ ਰਹੇ ਸਾਡਾ ਕੋਈ ਸਰਕਾਰ ਮਦਦ ਕਰੇ,
ਠੀਕ ਹੈ ਜੀ।
ਰਹਿਣ ਦੀ ਥਾਂ ਬਣਾਵੇ। ਛੋਟੇ ਛੋਟੇ ਬੱਚੇ ਹੈ।
ਕਿੰਨੇ ਬੱਚੇ ਹੈਗੇ?
ਬੱਚੇ ਤਿੰਨ ਬੱਚੇ ਹੈ।
ਠੀਕ ਹੈ ਜੀ। ਕੀ ਨਾਮ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ। ਮੇਰਾ ਨਾਮ ਵਿਨੋਦ ਕੁਮਾਰ ਹੈ, ਮੈਂ ਪਿੰਡ ਲੱਖੇ ਕੇ ਮੁਸਾਹਿਬ ਰਹਿਣ ਵਾਲਾ।
ਹਾਂਜੀ।
ਮੈਂ jaswinder Singh ਦਾ ਗੁਆਂਢੀ ਹਾਂ।
ਹਾਂਜੀ।
ਇਹਨਾਂ ਦੇ ਘਰ ਦੀ ਹਾਲਾਤ ਬਹੁਤ ਹੀ ਮਾੜੀ ਹੈ। ਰਾਤ ਬਾਰਿਸ਼ ਆਣ ਅਚਾਨਕ ਬਾਰਿਸ਼ ਆਉਣ ਕਾਰਨ ਮਕਾਨ ਦੀ ਹਾਲਤ ਬਹੁਤ ਖਰਾਬ ਹੋ ਚੁੱਕੀ ਹੈ ਤੇ ਇੱਕ ਕਮਰੇ ਦੀ ਤਕਰੀਬਨ ਛੱਤ ਵੀ ਡਿੱਗ ਚੁੱਕੀ ਹੈ।
ਹਾਂਜੀ।
ਦੂਜੇ ਦੀਆਂ ਨੀਹਾਂ ਬੈਠ ਚੁੱਕੀਆਂ ਨੇ। ਇਹ ਗਰੀਬ ਬੰਦੇ ਨੇ, ਦਿਹਾੜੀ ਤੱਪੇ ਵਾਲੇ ਨੇ, ਇਹਨਾਂ ਨੂੰ ਤਾਂ ਕੁਝ ਪਤਾ ਨਹੀਂ ਸੀ।
ਹਾਂਜੀ।
ਇਹਨਾਂ ਨੂੰ ਅਸਾਂ ਨੇ ਫੋਨ ਕਰਕੇ ਦੱਸਿਆ ਕਿ ਇਹਨਾਂ ਦੇ ਘਰ ਦੀ ਬਹੁਤ ਹਾਲ- ਹਾਲਤ ਖਰਾਬ ਹੋ ਚੁੱਕੀ ਹੈ।
ਹਾਂਜੀ।
ਤੇ ਇੰਨੇ 'ਚ ਰਾਤ ਨੂੰ ਵੇਲੇ ਕੁ ਵੇਲੇ ਨੌ ਦਸ ਵਜੇ ਪਹੁੰਚੇ ਨੇ ਤੇ ਰਾਤ ਆ ਕੇ ਵੇਖਿਆ ਤੇ ਅੰਦਰ ਬਹਿਣ ਦੀ ਹਾਲਾਤ ਹੀ ਨਹੀਂ ਸੀ।
ਹਾਂਜੀ।
ਅੰਦਰ ਗੋਡੇ ਗੋਡੇ ਪਾਣੀ ਪੈ ਚੁੱਕਿਆ ਸੀ, ਜਿਸ ਕਰਕੇ ਇਹਨਾਂ ਨੇ ਰਾਤ ਬਾਹਰ ਹੀ ਬਹਿ ਕੇ ਕੱਟੀ।
ਹਾਂਜੀ।
ਤੇ ਹੁਣ ਮਕਾਨ ਦੇ ਸਾਰਾ ਸਮਾਨ ਬਾਹਰ ਕੱਢ ਕੇ ਰੱਖਿਆ, ਪਰ ਇਹਨਾਂ ਕੋਲ ਰੱਖਣ ਦੀ ਕੋਈ ਥਾਂ ਨਹੀਂ ਸੀ। ਆਂਢ ਗੁਆਂਢ ਸਾਰਾ ਸਮਾਨ ਰੱਖਿਆ, ਪਰ ਹੁਣ ਇਹਨਾਂ ਘਰ ਦੇ ਕਮਰਿਆਂ ਦੇ ਵਿੱਚ ਰਹਿਣ ਦੇ ਕੋਈ ਹਾਲਾਤ ਨਹੀਂ ਹੈਗੇ।
ਹਾਂਜੀ।
ਇਸ ਕਮਰਿਆਂ ਦੀ ਛੱਤ ਕਦੇ ਵੀ ਡਿੱਗ ਸਕਦੀ। ਮੈਂ ਸਰਕਾਰ ਅੱਗੇ ਹੀ ਬੇਨਤੀ ਕਰਦਾ ਕਿ ਇਹ ਪਰਿਵਾਰ ਬਹੁਤ ਗਰੀਬ ਹੈ, ਤਿੰਨ ਚਾਰ ਛੋਟੇ ਬੱਚੇ ਹਨ ਤੇ ਜਿਸ ਕਰਕੇ ਇਹਨਾਂ ਦਾ ਪਰਿਵਾਰ ਦਾ ਗੁਜ਼ਾਰਾ ਅੱਗੇ ਹੀ ਮਸਾਂ ਚੱਲਦਾ ਸੀ, ਇਹ ਘਰ ਬਣਾਉਣ ਦੇ ਕਾਬਲ ਨਹੀਂ ਹਨ। ਇਹ ਸਰਕਾਰ ਅੱਗੇ ਮੈਂ ਇਹੀ ਬੇਨਤੀ ਕਰਦਾ ਕਿ ਇਹਨਾਂ ਦੀ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਠੀਕ ਹੈ ਜੀ।